ਪਾਓਗੇ ਦੋਵਾਂ ਉੱਤੋਂ ਦੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਸਰਦਾਰ ਅਜਮੇਰ ਸਿੰਘ ਜੀ ਕਾਲਾ, ਇਹਨਾਂ ਦੇ ਪਰਿਵਾਰ ਦੀ, ਕਿਉਂਕਿ ਅਜਮੇਰ ਸਿੰਘ ਕਾਲਾ ਵੀਰ ਜੀ ਜਿਹੜੇ ਨੇ, ਇਹ ਅੱਜ ਤੋਂ ਕੁਝ ਦਿਨ ਪਹਿਲਾਂ ਸਰਪੰਚੀ ਦੇ ਸੰਭਾਵੀ ਉਮੀਦਵਾਰ ਸਨ, ਪਰ ਇਹਨਾਂ ਦੇ ਪਰਿਵਾਰ ਵੱਲੋਂ ਤੇ ਇਹਨਾਂ ਦੇ ਵੱਲੋਂ ਜਿਹੜਾ ਸਾਡੀ ਟੀਮ ਦਾ ਬੜੇ ਬਿਨਾਂ ਕਿਸੇ ਜਿਹੜਾ ਸ਼ਰਤ ਦੇ ਜਿਹੜਾ ਸਾਨੂੰ ਸਮਰਥਨ ਦਿੱਤਾ ਗਿਆ ਤੇ ਪਿਛਲੇ ਜਿੰਨੇ ਕੁ ਦਿਨਾਂ ਤੋਂ ਇਹਨਾਂ ਨੇ ਸਮਰਥਨ ਦਿੱਤਾ, ਲਗਾਤਾਰ ਜਿਹੜਾ ਪਿੰਡ ਦੇ ਵਿੱਚ ਜਿਹੜਾ ਵਾ ਸਾਡੇ ਨਾਲ ਪ੍ਰਚਾਰ ਵੀ ਕਰ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਸਾਰਾ ਜਿਹੜਾ ਵਾ ਜਿੰਨੀ ਵੀ ਕੰਪੇਨਿੰਗ ਆ ਉਹਨੂੰ ਸਾਰੀ ਨੂੰ ਨਾਲ ਮੈਨੇਜ ਵੀ ਕਰ ਰਹੇ ਨੇ। ਇਹਨਾਂ ਦੇ ਵੱਲੋਂ ਆਪਣੇ ਇਲਾਕੇ ਦੀ ਸੇਵਾ, ਆਪਣੇ ਬਹਿਕਾਂ ਦੀ ਸੇਵਾ ਕਰਨ ਦਾ ਜਿਹੜਾ ਲੋਕਾਂ ਨਾਲ ਇੱਕ ਵਾਅਦਾ ਕੀਤਾ ਗਿਆ ਸੀ, ਉਸ ਵਾਅਦੇ ਨੂੰ ਜਿਹੜਾ ਸਾਡੀ ਗ੍ਰਾਮੀਣ, ਸੌਰੀ, ਸਾਡੀ ਜਿਹੜੀ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਦੀ ਟੀਮ ਆ, ਉਹਦੇ ਵੱਲੋਂ ਇਹ ਭਰੋਸਾ ਦਿੱਤਾ ਗਿਆ ਸੀ ਕਿ ਜਿੰਨਾ ਵੀ ਵਿਕਾਸ ਇਸ ਏਰੀਏ ਦਾ, ਕਿਉਂਕਿ ਪਿਛਲੀ ਪੰਚਾਇਤ ਦੇ ਵੱਲੋਂ ਵਾਰਡ ਨੰਬਰ 9, ਵਾਰਡ ਨੰਬਰ 6 ਦੇ ਵਿੱਚ, ਦੋਨਾਂ ਵਾਰਡਾਂ ਦੇ ਵਿੱਚ ਜਿਹੜਾ ਇੱਕ ਵੀ ਇੱਟ ਨਾ ਲਾਏ ਜਾਣ ਦਾ ਜਿਹੜਾ ਵਾ ਉਹ ਲੋਕਾਂ ਦੇ ਵਿੱਚ ਰੋਸ ਆ। ਇਹਦੇ ਸੰਬੰਧੀ ਭਾਜੀ ਦੀ ਡਿਊਟੀ ਲਾਤੀ ਹੈ ਇਹਨਾਂ ਸਰਦਾਰ ਅਜਮੇਰ ਸਿੰਘ ਕਾਲਾ ਜੀ ਤੇ ਇਹਨਾਂ ਦੇ ਪਰਿਵਾਰ ਦੀ ਇਹ ਡਿਊਟੀ ਲਾਤੀ ਆ ਕਿ ਜਿੰਨਾ ਚਿਰ ਤੁਹਾਡਾ ਇਹਨਾਂ ਵਾਰਡਾਂ ਦੇ ਵਿੱਚੋਂ ਕੰਮ ਨਹੀਂ ਨਿਬੜਦਾ, ਓਨਾ ਚਿਰ ਜਿਹੜਾ ਵਾ ਸਾਡੀ ਪੰਚਾਇਤ ਪਿੰਡ ਦੇ ਵਿੱਚ ਕੰਮ ਨਹੀਂ ਸ਼ੁਰੂ ਕਰੇਗੀ। ਕਿਉਂਕਿ ਇੱਥੇ ਵੇਖਿਆ ਜਾਵੇ ਤਾਂ ਬਹੁਤ ਪਛੜਿਆ ਵਾ ਏਰੀਆ, ਇੱਥੇ ਬਹੁਤ ਇਹੋ ਜਿਹੇ ਘਰਾਂ ਨੂੰ ਜਾਣ ਵਾਲੇ ਰਾਹ ਵਾ, ਜਿੱਦਾਂ ਫੌਜੀ ਸਾਬਾ ਵੀਰ ਆ ਸਾਡੇ ਸਾਧਾ ਸਿੰਘ ਹੋਣੀ, ਉਹਨਾਂ ਦੇ ਘਰਾਂ ਨੂੰ ਜਾਣ ਵਾਲਾ ਰਸਤਾ ਹੋ ਗਿਆ, ਉਹ ਵੀ ਕੱਚਾ।
ਹਰਜੀਤ ਸਿੰਘ ਦੇ ਘਰ ਨੂੰ।
ਹਰਜੀਤ ਭਾਜੀ ਹੁਣਾਂ ਦੇ ਘਰਾਂ ਨੂੰ ਜਾਣ ਵਾਲਾ ਰਸਤਾ ਵੀ ਕੱਚਾ। ਤੇ ਹੋਰ ਇੱਕ ਮਿੰਟ ਕੈਮਰਾਮੈਨ ਜੀ, ਇੱਥੇ ਕੁ ਲੈ ਕੇ ਆਓ ਕੈਮਰਾ। ਹੋਰ ਕਿਹੜੇ ਕਿਹੜੇ ਰਸਤੇ ਜਿਹੜੇ ਆ ਉਹ ਕੱਚੇ ਆ?
ਬਾਕੀ ਸਾਰੇ ਟੁੱਟੇ ਭੱਜੇ ਹੀ ਆ ਕਿ ਉਹ ਜਿਹੜੇ ਚਿਰਾਂ ਦੇ ਬਣੇ, ਪੁਰਾਣੀ ਇੱਟ ਦੇ ਜਿਹੜੇ ਰਸਤੇ ਬਣੇ ਆ ਸਾਰੇ ਉਹ ਟੁੱਟੇ ਆ।
ਸੋ ਸਾਡੇ ਇੱਧਰ, ਇੱਧਰ, ਇੱਧਰ ਵਿਖਾ ਦਿਓ। ਹਾਂਜੀ, ਤੁਹਾਡੇ ਕਿੱਦਾਂ ਜੀ? ਤੁਹਾਡੇ ਕਿੱਦਾਂ ਇਹ ਵੇਲੇ ਰਾਹ?
ਨਹੀਂ, ਰਾਹ ਬਣਿਆ, ਵੇਖ ਲਓ ਸਰਦਾਰ ਜੀ, ਵੇਖਿਆ।
ਪੱਕੇ ਆ ਕਿ ਕੱਚੇ ਆ?
ਕੱਚੇ, ਬਿਲਕੁਲ ਕੱਚਾ, ਇੱਟ ਲਾਈ ਨਹੀਂ ਕਿਨੇ ਨੇ ਉੱਥੇ।
ਸੋ ਹੁਣ ਜਿਹੜਾ ਇਹਨਾਂ ਦੀ ਭਾਜੀ ਹੁਣਾਂ ਦੀ ਇਹ ਡਿਊਟੀ ਲਾਤੀ ਆ ਕਿ ਜਦੋਂ ਤੁਸੀਂ ਕੰਮ ਨਿਬੇੜ ਲੋਗੇ ਤੇ ਫੇਰ ਪਿੰਡ 'ਚ ਵੜਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਭਾਜੀ ਸਰਦੂਲ ਭਾਜੀ ਹੋਣੀ, ਕੇਵਲ ਭਾਜੀ ਹੋਣੀ, ਹਰਦੇਵ ਭਾਜੀ ਹੋਣੀ, ਸਾਰੇ ਜਿੰਨੇ ਵੀ ਸਤਿਕਾਰਯੋਗ ਤਰਸੇਮ ਭਾਜੀ ਹੋਣੀ ਹੋ ਗਏ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਟੀਮ ਨੂੰ ਜਿਹੜਾ ਏਕਤਾ ਦਿੱਤੀ ਇਹਨਾਂ ਸਾਰਿਆਂ ਨੇ। ਸੋ ਮੈਂ ਕਾਲਾ ਭਾਜੀ ਨੂੰ ਆਖੂੰਗਾ ਕਿ ਇੱਕ ਜਿਹੜਾ ਬਚਨ ਜਿਹੜਾ ਇਹਨਾਂ ਨਾਲ ਹੋਰ ਅਸੀਂ ਸਾਂਝਾ ਕੀਤਾ ਵਾ, ਇਹ ਸ਼ਹੀਦ ਭਾਈ ਸੰਤੋਖ ਸਿੰਘ ਦੀ ਜਿਹੜੀ ਯਾਦਗਾਰ ਬਣਾਉਣ ਲਈ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਕਿ ਇਹ ਵੀ ਮੇਰਾ ਸੁਪਨਾ ਵਾ। ਇਹਨਾਂ ਦੇ ਸੁਪਨੇ ਨਹੀਂ, ਨਾਲ ਹੁਣ ਸਾਡੇ ਵੀ ਸੁਪਨੇ ਆ। ਸੋ ਪੰਚਾਇਤ ਨੇ, ਸਾਡੀ ਟੀਮ ਨੇ, ਸੌਰੀ, ਪੰਚਾਇਤ ਮੂੰਹੋਂ ਨਿਕਲ ਗਿਆ, ਪੰਚਾਇਤ ਤੁਸੀਂ ਲੋਕਾਂ ਨੇ ਪਹਿਲਾਂ ਬਣਾਉਣੀ ਆ, ਫੇਰ ਪੰਚਾਇਤ ਸ਼ਬਦ ਵਰਤਿਆ ਜਾਊਗਾ। ਸਾਡੀ ਟੀਮ ਦੇ ਵੱਲੋਂ ਇਹ ਵਾਅਦਾ ਵਾ ਤੇ ਨਾਲ ਤੁਹਾਡੇ ਵੱਲੋਂ ਵੀ ਆਪਣੇ ਲੋਕਾਂ ਦੇ ਨਾਲ ਵਾਅਦਾ ਵਾ ਕਿ ਹਾਈਵੇ ਦੇ ਉੱਤੇ 1 ਕਿੱਲਾ ਜ਼ਮੀਨ ਜਿਹੜੀ ਆ, ਬਿਜਲੀ ਘਰ ਜਿੱਥੇ ਬਣਨ ਲੱਗਾ ਉਹਦੇ ਫਰੰਟ ਸਾਈਡ ਦੇ ਉੱਤੇ ਸ਼ਹੀਦ ਭਾਈ ਸੰਤੋਖ ਸਿੰਘ ਦੀ ਯਾਦਗਾਰ ਬਣਾਵਾਂਗੇ। ਜਿਹੜਾ ਜਿਸ ਤਰੀਕੇ ਨਾਲ ਆਪਾਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਦੇ ਵਿੱਚ ਵੇਖਿਆ, ਕਿੱਡੀ ਸੋਹਣਾ ਜਿਹੜਾ ਉੱਥੇ ਮਿਊਜ਼ੀਅਮ ਬਣਾਇਆ ਉਹਨਾਂ ਨੇ। ਤੇ ਸੱਚਾਈ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਭਾਈ ਸੰਤੋਖ ਸਿੰਘ ਜਿਹੜੇ ਨੇ ਗਦਰ ਪਾਰਟੀ ਦੇ ਜਨਰਲ ਸਕੱਤਰ, ਉਹਨਾਂ ਦੇ ਸੰਬੰਧੀ ਜਿਹੜਾ ਕੋਈ ਜਿਹੜਾ ਵਿਲੱਖਣ ਯਾਦਗਾਰ ਜਿਹੜੀ ਆ ਉਹ ਬਣਾਉਣ ਦਾ ਜਿਹੜਾ ਇਹਨਾਂ ਦਾ ਸੁਪਨਾ ਵਾ, ਉਹ ਵੀ ਟੀਮ ਪੂਰਾ ਕਰੇਗੀ। ਸੋ ਇੰਨੀਆਂ ਬੇਨਤੀਆਂ ਨੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਮੇਰੇ ਵੱਲੋਂ ਇੰਨੀਆਂ ਬੇਨਤੀਆਂ ਨੇ ਤੇ ਅਜਮੇਰ ਸਿੰਘ ਜੀ ਹੁਣਾਂ ਨੂੰ ਆਖੂੰਗਾ ਕਿ ਦੋ ਸ਼ਬਦ ਜਿਹੜੇ ਆ ਉਹ ਤੁਹਾਡੇ ਸਾਰਿਆਂ ਨਾਲ ਜ਼ਰੂਰ ਸਾਂਝੇ ਕਰਨ। ਸਰਦਾਰ ਅਜਮੇਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਸੰਤੋਖ ਸਿੰਘ ਦੇ ਸਮਾਰਕ ਦੇ ਨਾਲ ਨਾਲ ਇੱਕ ਮੇਰਾ ਇਹ ਵੀ ਗੱਲ ਆ ਵੀ ਜਿਹੜੇ ਆਪਣੇ ਫੌਜੀ ਵੀਰ ਸ਼ਹੀਦ ਹੋਏ ਆ, ਚਾਹੇ 65 ਦੇ ਚਾਹੇ 12, ਉਹਨਾਂ ਦੀ ਭਾਵੇਂ ਯਾਦਗਾਰ ਉੱਥੇ ਨਾਲ ਹੀ ਉਹਦੇ ਬਣਾਈ ਜਾਵੇ ਛੋਟੀ ਛੋਟੀ, ਜਿਹੜੀ ਇੱਕ ਪਤਾ ਲੱਗੇ ਵੀ ਇਸ ਪਿੰਡ ਦੇ ਇੰਨੇ ਫੌਜੀ ਸ਼ਹੀਦ ਹੋਏ ਆ ਜਿਹੜੇ ਆ, ਇਹ ਵੀ ਆਪਣੇ ਪਿੰਡ ਦਾ ਇੱਕ ਮਾਣ ਵਾ।
ਬਿਲਕੁਲ ਜੀ।
ਭਾਵੇਂ ਉਹ ਸ਼ਹੀਦ ਹੋਏ ਆ, ਸਾਡੇ ਜਿਹੜਾ ਮਾਣ ਵਾ ਇਸ ਗੱਲ ਦਾ ਵੀ ਸਾਡੇ ਇੰਨੇ ਫੌਜੀ ਸ਼ਹੀਦ ਵਾ ਜਿਹੜੇ ਆ, ਦੇਸ਼ ਦੀ ਯਾਦਗਾਰ ਛੋਟੀ ਭਾਵੇਂ ਬਣ ਜੇ, ਭਾਵੇਂ ਜਿੱਦਾਂ ਵੀ ਬਣ ਜੇ, ਉਹਨਾਂ ਦੀ ਯਾਦਗਾਰ ਵੀ ਬਣਨੀ ਚਾਹੀਦੀ ਆ।
ਨਹੀਂ, ਬਿਲਕੁਲ ਜੀ। ਹੋਰ
ਹਾਂ, ਇੱਕ ਬਣਾ ਕੇ ਉਹਨਾਂ ਦੇ ਪੱਥਰ ਤੇ ਨਾਂ ਲਿਖੇ ਜਾਣ ਜਿਹੜੇ ਆ।
ਹਾਂ, ਸੋ ਆਪਣੀ ਟੀਮ ਦੇ ਵੱਲੋਂ ਜਿਹੜਾ
ਆਪਣੇ ਨਗਰ ਦਾ ਜਿਹੜਾ 65 ਦੀ ਲੜਾਈ ਦੇ ਵਿੱਚ ਵੀ ਰੋਲ ਬਹੁਤ ਵੱਡਾ ਵਾ।
ਹੈਗੇ, ਹੈਗੇ ਆ। 71 ਦੇ ਵਿੱਚ ਵੀ ਆ।
ਇਹ 71 ਵਾਲੇ ਚਲੋ ਹੈਗੇ, ਉਹਨਾਂ ਦਾ ਵੀ ਦਿੱਤਾ ਜਾਊਗਾ। 65 ਦੇ ਵਿੱਚ ਜਿਹੜੇ ਦੋ ਸ਼ਹੀਦ ਹੋਏ ਆਪਣੇ, ਇੱਕ ਤੇ ਵੀਰ ਚੱਕਰ ਨਾਲ ਸਨਮਾਨ ਉਹਨਾਂ ਨੂੰ ਮਿਲਿਆ ਵਾ। ਉਹਨਾਂ ਦੀ ਇੱਕ ਆਪਾਂ ਇਧਰੋਂ ਚੜ੍ਹਦੀ ਪੱਤੀ ਬਾਬਾ ਜੀਵਨ ਸਿੰਘ, ਹਾਂ, ਇਧਰੋਂ ਇਹ ਆ, ਤੇ ਇੱਕ 71 ਦੇ ਵਿੱਚ ਵੀ ਜਿਨ੍ਹਾਂ ਨੇ ਯੁੱਧ ਲੜਿਆ ਵਾ, ਉਹਨਾਂ ਨੂੰ ਬਣਦਾ ਮਾਨ ਸਨਮਾਨ, ਭਾਵੇਂ ਉਹ ਜਿੰਦਾ ਵਾ, ਉਹਨਾਂ ਨੂੰ ਆਪਾਂ ਜਿਹੜਾ ਵਾ ਦੇਵਾਂਗੇ ਉੱਥੇ ਜਿਹੜਾ ਵਾ।
ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜੋ ਇੰਨਾ ਵੱਡੇ ਪੱਧਰ ਤੇ ਸਾਥ ਦੇ ਰਹੇ ਹੋ। ਇੱਕ ਚੰਗੀ ਸੋਚ ਆ ਕਿ ਜਿਹੜੇ ਸ਼ਹੀਦ ਨੇ, ਇਹਨਾਂ ਸ਼ਹੀਦਾਂ ਦੀਆਂ ਯਾਦਗਾਰਾਂ ਬਣਾਉਣੀਆਂ ਜਾਂ ਉਹਨਾਂ ਨੂੰ ਚੇਤੇ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਪੰਚਾਇਤ ਬਣਦਿਆਂ ਹੀ ਇਹ ਜ਼ਿੰਮੇਵਾਰੀ ਜਿਹੜੀ ਆ ਸਾਡੀ ਟੀਮ ਜਿਹੜੀ ਆ ਉਹ ਜ਼ਰੂਰ ਨਿਭਾਊਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾਂ ਨਹੀਂ ਬਦਲਿਆ ਜਾ ਸਕਦਾ? ਭਾਈ ਸੰਤੋਖ ਸਿੰਘ ਨਗਰ ਨਹੀਂ ਰੱਖਿਆ ਜਾ ਸਕਦਾ?
ਬਿਲਕੁਲ ਕੀਤਾ ਜਾ ਸਕਦਾ।
ਉਹ ਵੀ ਵਿੱਚ ਬੋਲੋ ਨਾ।
ਬਿਲਕੁਲ ਕੀਤਾ ਜਾ ਸਕਦਾ।
ਇਹ ਨਾਂ ਬਦਲ ਕੇ ਧਰਦਿਓ ਸਰਦਾਰਾਂ ਕੱਟ ਕੇ ਭਾਈ ਸੰਤੋਖ ਸਿੰਘ ਨਗਰ ਰੱਖਣਾ।
ਇਹ ਵੀ ਇੱਕ ਵਧੀਆ ਰਾਏ ਆ, ਕਿਉਂਕਿ ਜਿਹੜਾ ਧਰਦਿਓ ਸਰਦਾਰਾਂ ਜਦੋਂ ਪਿੰਡ ਦੀ ਜਿਹੜੀ ਆ ਇੱਕ ਗੈਰ ਭੂਗੋਲਿਕ ਵੰਡ ਹੋਈ ਆ, ਤਾਂ ਇੱਕ ਨਾਂ ਰੱਖਿਆ ਗਿਆ ਇਸ ਪਿੰਡ ਦਾ। ਸੋ ਹੁਣ ਜਿਹੜਾ ਵਾ ਉਹ ਇਹ ਵੀ ਜ਼ਰੂਰ ਜ਼ਰੂਰ ਵਿਚਾਰ ਕੀਤੀ ਜਾਏਗੀ, ਵਿਚਾਰ ਕਰਨ ਦੇ ਯੋਗ ਆ ਇਹ। ਇਹ ਵੀ ਵਿਚਾਰ ਕੀਤੀ ਜਾਏਗੀ ਕਿ ਜਿਹੜਾ ਪਿੰਡ ਆਪਣੇ ਦਾ ਨਾਮ ਆ ਧਰਦਿਓ ਸਰਦਾਰਾਂ, ਇਹਦਾ ਨਾਮ ਜਿਹੜਾ ਉਹ ਸ਼ਹੀਦ ਭਾਈ ਸੰਤੋਖ ਸਿੰਘ ਨਗਰ ਜਿਹੜਾ ਵਾ ਉਹ ਰੱਖਿਆ ਜਾਊਗਾ। ਸੋ ਹਾਂ, ਠੀਕ ਹੈ ਜੀ।
ਸੰਤੋਖ ਸਿੰਘ ਸਰਦਾਰਾਂ ਰੱਖਿਆ।
ਸੋ ਬਹੁਤ ਬਹੁਤ ਮਿਹਰਬਾਨੀ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਵੱਡੇ ਪੱਧਰ ਤੇ ਜਿਹੜਾ ਸਾਰੇ ਜਾਣੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਡੀ ਟੀਮ ਦਾ ਸਾਥ ਦੇ ਰਹੇ ਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।